ਹਾਂ, ਸਾਨੂੰ ਵੀ ਇੱਕ ਹੁਣੇ ਉੱਥੋਂ ਕੰਗਣਾਪੁਰ ਤੋਂ ਕਿਸੇ ਬੰਦੇ ਨੇ ਫੋਨ ਕੀਤਾ ਸੀਗਾ ਤੇ ਮੌਕੇ ਤੇ ਪਹੁੰਚਿਆ ਮੈਂ। ਇੱਥੇ ਮਾਨਯੋਗ ਡੀਐਸਪੀ ਸਾਹਿਬ ਵੀ ਹਾਜ਼ਰ ਆਏ ਆ ਤੇ ਮੌਕਾ ਦੇਖਿਆ ਗਿਆ ਤੇ ਜਿਹੜੇ ਬੰਦੇ ਆਲੇ ਦੁਆਲੇ ਸਵਾਰੀਆਂ ਉੱਥੇ ਖੜੀਆਂ ਸੀ ਚੜ੍ਹਨੇ ਨੂੰ, ਜਿਨ੍ਹਾਂ ਨੇ ਉਸ ਨ- ਨੌਜਵਾਨ ਨੂੰ ਨਹਿਰ 'ਚ ਛਾਲ ਮਾਰਦੇ ਦੇਖਿਆ ਤੇ ਜਿਹਨੂੰ ਜਿਹਦਾ ਚਿਹਰਾ ਕੋਈ ਦੱਸ ਰਿਹਾ ਸੀ ਕਿ ਨੇਪਾਲੀ ਟਾਈਪ ਬੰਦਾ ਹੈਗਾ ਤੇ ਪੈਂਤੀ ਤੋਂ ਚਾਲੀ ਸਾਲ ਉਹਦੀ ਨੀਅਰ ਅਬਾਊਟ ਉਮਰ ਦੱਸਦੇ ਸੀਗੇ। ਤੇ ਛਾਲ ਮਾਰਦਿਆਂ ਸਾਰੀ ਕੋਈ ਹੈਲਥੀ ਸੀਗਾ, weight ਸੀਗਾ ਜ਼ਿਆਦਾ ਉਹਦਾ, ਉਹਦੇ ਪਾਣੀ ਤੋਂ ਬਾਹਰ ਨਹੀਂ ਆਇਆ ਉਹ ਮੁੜ ਕੇ। ਪਾਣੀ 'ਚ ਹੀ ਆਲੇ ਦੁਆਲੇ ਜਿਹੜੇ ਖੜੇ ਲੋਕਾਂ ਨੇ ਕਾਫੀ ਦੂਰ ਤੱਕ ਪਿੱਛਾ ਕੀਤਾ ਤੇ ਅਸੀਂ ਜਾ ਕੇ ਵੀ ਕਾਫੀ ਆਲੇ ਦੁਆਲੇ ਲੋਕਾਂ ਦੀ ਮਦਦ ਨਾਲ ਹੈਲਪ ਲੈ ਕੇ ਜਿਹੜਾ ਅੱਗੇ ਸੈਫਨ ਤੱਕ, ਮਹਿਤਪੁਰ ਲੱਦਣੀ ਦੇ ਸੈਫਨ ਤੱਕ ਅਸੀਂ ਉਹਦੀ ਕਾਫੀ ਜਿੰਨੀ ਵੀ ਖੋਜ ਖੁਰਾਜ ਸਾਡਾ ਬਣਦਾ ਸੀ ਉਹ ਕੀਤਾ ਆ। ਤੇ ਇੱਕ ਦੋ ਬੰਦੇ ਜਿਹੜੇ ਲੋਕਲ ਹੈਗੇ ਆ, ਜਿਹੜੇ ਕਿ ਤਰ ਲੈਂਦੇ ਆ, ਉਹਨਾਂ ਨੂੰ ਉੱਥੇ ਛੱਡ ਕੇ ਆਇਆ ਮੈਂ ਤੇ ਜਿਹੜਾ ਕਿ ਉਹਦੀ ਸੈਫਨ ਤੱਕ ਭਾਲ ਕਰਦੇ ਆ, ਕਰ ਰਹੇ ਆ। ਜੇਕਰ ਉਹ ਕੋਈ ਉਹਦਾ ਸੰਕੇਤ ਮਿਲਦਾ ਤੇ ਉਹਦੀ ਬੋਡੀ ਨੂੰ ਫਿਰ ਕਬਜ਼ੇ 'ਚ ਲਿਆ ਜਾਊਗਾ।
ਕਿੰਨੇ ਕੁ ਵਜੇ ਦੀ ਸਮਥਿੰਗ ਘਟਨਾ ਹੈ ਜੀ ਇਹ?
ਇਹ ਅੱਧਾ ਕੁ ਘੰਟਾ ਪਹਿਲਾਂ, ਮਤਲਬ ਹੁਣ ਤੋਂ ਲਾ ਲਓ ਵੀ ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਆ, ਜਦੋਂ ਇਨਫੋਰਮੇਸ਼ਨ ਇਸ ਤਰ੍ਹਾਂ ਤੋਂ ਉੱਥੇ ਪਹੁੰਚ ਗਏ ਸੀਗੇ।
ਅੱਛਾ, ਜਿਵੇਂ ਉੱਥੋਂ ਜਿਹੜੇ ਪੁਆਇੰਟ ਤੋਂ ਛਾਲ ਮਾਰੀ, ਕੋਈ ਉੱਥੇ ਕੋਈ ਉਹਦਾ ਕੋਈ ਸਮਾਨ ਵਗੈਰਾ ਕੋਈ?
ਹਾਂ, ਉਹਦਾ ਮੋਟਰਸਾਈਕਲ ਮਿਲਿਆ ਸਾਨੂੰ ਉੱਥੇ।
ਅੱਛਾ ਜੀ।
ਪੀਬੀ ਬੱਤੀ ਯੂ।
ਛਾਲ ਮਾਰੀ ਉਹਨੇ?
ਹਾਂਜੀ।
ਪਤਾ ਲੱਗਿਆ ਕਿਉਂ ਛਾਲ ਮਾਰੀ ਹੈ?
ਨਹੀਂ, ਪਤਾ ਤਾਂ ਇਦਾਂ ਹਾਲੇ ਤੱਕ ਉੱਥੇ ਕੋਈ ਆਲੇ ਦੁਆਲੇ ਦੇ ਲੋਕਾਂ ਨੇ ਕੁਝ ਨਹੀਂ ਦੱਸਿਆ। ਸਵਾਰੀਆਂ ਖੜੀਆਂ ਸੀਗੀਆਂ ਉੱਥੇ ਤੇ ਨਾ ਹੀ ਉਹਨੂੰ ਕੋਈ ਜਾਣਦਾ ਹੈ। ਕੋਈ ਇੰਨਾ ਕੁ ਮਾੜਾ ਜਿਹਾ ਕਲੀਊ ਲੱਗਾ ਪਤਾ ਵੀ ਉਹ ਸਰੋਏ ਟਾਈਪ ਦਾ, ਸਰੋਏ ਏਰੀਏ ਦੇ ਵੱਲ ਦਾ ਰਹਿਣ ਵਾਲਾ ਹੈ। ਪਹਿਲਾਂ ਕਿਸੇ ਹਾਤੇ ਉੱਤੇ ਤੇ ਕਿਸੇ ਨੇ ਕੰਮ ਕਰਦੇ ਅ, ਮਤਲਬ ਉਹਨੂੰ ਫਿਰਦੇ ਤੁਰਦੇ ਦੇਖਿਆ ਸੀਗਾ।
ਮੋਟਰਸਾਈਕਲ ਕਿਹੜਾ ਮਿਲਿਆ ਜੀ ਉੱਥੋਂ ਜਿਹੜਾ ਤੁਹਾਨੂੰ?
ਮੋਟਰਸਾਈਕਲ ਉੱਥੋਂ ਆਪਣੇ ਸਪਲੈਂਡਰ ਹੈਗਾ, ਪੁਰਾਣਾ ਹੈ ਕਾਫੀ।
ਤੇ ਕੀ ਨੰਬਰ ਦੱਸ ਰਿਹਾ ਜੀ ਕੋਈ?
ਪੀਬੀ ਬੱਤੀ ਜੇ ਤੇ ਆਪਣਾ ਪੀਬੀ ਹਾਂ, ਪੀਬੀ ਇਕੱਤੀ ਯੂ।